ਬਾਦਲ ਦਾ ਟੱਬਰ ਪੰਥਕ ਨਹੀਂਗਾ, ਨਾ ਬੀਬੀ ਜਗੀਰ ਕੌਰ ਪੰਥਕ ਹੈ। ਔਰ ਆਮ ਆਦਮੀ ਪਾਰਟੀ ਆਪਣੇ ਸਾਰੇ ਕਾਨੂੰਨ ਉਸੂਲ ਛਿੱਕੇ ਤੇ ਟੰਗ ਚੁੱਕੀ ਹੈ। ਟਕਸਾਲੀ ਅਕਾਲੀ ਦਲ ਮੈਂ ਸਮਝਦਾ ਕਿ ਹੁਣ ਜ਼ਿਆਦਤੀ ਕਰ ਰਹੇ ਨੇ punjab ਦੇ ਲੋਕਾਂ ਦੇ ਨਾਲ, ਮਾਝੇ ਦੇ ਲੋਕਾਂ ਦੇ ਜਜ਼ਬਾਤਾਂ ਦੇ ਨਾਲ, ਵਿਸ਼ਵ 'ਚ ਬੈਠੇ ਪੰਜਾਬੀਆਂ ਦੇ ਜਜ਼ਬਾਤਾਂ ਨਾਲ। ਦੇਖੋ, ਅੱਜ ਜਿੱਥੇ ਇਹ ਸਾਡੇ ਸਤਿਕਾਰਯੋਗ ਬਜ਼ੁਰਗਾਂ ਦੀ ਬਰਸੀ ਹੈਗੀ ਆ, ਉੱਥੇ ਨਾਲ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਦਾ ਚੋਣ ਪ੍ਰਚਾਰ ਵੀ ਆ। ਇਸ ਤੋਂ ਪਹਿਲਾਂ ਅਸੀਂ ਖਾਲੜਾ ਪਿੰਡ ਵਿੱਚ ਮੀਟਿੰਗ ਕਰਕੇ ਆਏ ਆ ਔਰ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਮਾਝੇ ਦੀ ਧਰਤੀ ਦੇ ਉੱਤੇ ਬਹੁਤ ਅੱਛਾ ਰਿਸਪੌਂਸ ਆ, ਕਿਉਂਕਿ ਬੀਬੀ ਪਰਮਜੀਤ ਕੌਰ ਖਾਲੜਾ ਦੇ ਪਰਿਵਾਰ ਦੇ ਨਾਮ ਦੇ ਨਾਲ ਸ਼ਹਾਦਤ ਜੁੜੀ ਹੋਈ ਆ। ਉਹਨਾਂ ਨੇ ਹਿਊਮਨ ਰਾਈਟਸ ਦੀ ਲੜਾਈ ਅਰਸੇ ਤੋਂ ਲੜੀ ਆ। ਇਸ ਲਈ ਅੱਜ punjab ਦੇ ਵਿੱਚ ਖਡੂਰ ਸਾਹਿਬ ਦੇ ਲੋਕ ਦੀ ਸੀਟ ਤੇ ਸਭ ਦੀ ਨਿਗਾਹ ਵਾ, ਕਿਉਂਕਿ ਜਿਹੜੀਆਂ ਦੂਜੀਆਂ ਦੋ ਰਵਾਇਤੀ ਪਾਰਟੀਆਂ ਨੇ, ਚਾਹੇ ਕਾਂਗਰਸ ਹੈ ਚਾਹੇ ਅਕਾਲੀ ਦਲ, ਇਹ ਕਿਤੇ ਨਾ ਕਿਤੇ punjab ਦੇ ਨਾਲ ਧੋਖਾਧੜੀ ਤੇ ਵਿਸ਼ਵਾਸਘਾਤ ਤੇ ਜ਼ੁਲਮ ਕਰਦੀਆਂ ਰਹੀਆਂ। ਕਾਂਗਰਸ ਦਾ ਤਾਂ ਬਹੁਤ ਵੱਡਾ ਟਰੈਕ ਰਿਕਾਰਡ ਆ, ਜੋ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ ਔਰ ਕੇਪੀਐਸ ਗਿੱਲ ਤੇ ਰਬੇਰੋ ਵਰਗੇ ਡੀਜੀਪੀਆਂ ਨੂੰ ਲਿਆ ਕੇ ਸਾਡੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ। ਅਕਾਲੀ ਦਲ ਵੀ ਘੱਟ ਨਹੀਂਗਾ, ਕਿਉਂਕਿ ਜਿਹੜਾ ਇਹਨਾਂ ਨੇ ਪਿਛਲੇ ਦਸ ਸਾਲ 'ਚ ਡੀਜੀਪੀ ਰੱਖਿਆ ਮਿਸਟਰ ਸੁਮੇਧ ਸਿੰਘ ਸੈਣੀ, ਉਹ ਵੀ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਲਈ ਜਾਣਿਆ ਜਾਂਦਾ ਸੀ। ਔਰ ਜਿਸ ਢੰਗ ਦੇ ਨਾਲ ਬਹਿਬਲ ਕਲਾਂ ਦੇ ਵਿੱਚ ਗੋਲੀਕਾਂਡ ਹੋਇਆ, ਦੋ ਸਿੱਖ ਨੌਜਵਾਨ ਮਾਰੇ ਗਏ, ਅਕਾਲੀ ਦਲ ਵੀ ਆਪਣੀ ਜਿਹੜੀ ਪਹਿਚਾਣ ਸੀ ਐਜ਼ ਅ ਪੰਥਕ ਪਾਰਟੀ ਉਹ ਗਵਾ ਚੁੱਕਾ ਵਾ। ਅੱਜ ਅਕਾਲੀ ਦਲ ਨੂੰ ਲੋਕ ਇੱਕ ਬਾਦਲ ਦੇ ਟੱਬਰ ਦੀ ਪਾਰਟੀ ਵਜੋਂ ਮੰਨਦੇ ਨੇ ਔਰ ਜੋ ਖਾਸ ਤੌਰ ਤੇ ਜੋ ਅਕਾਲ ਤਖਤ ਸਾਹਿਬ ਦਾ ਤੇ ਐਸਜੀਪੀਸੀ ਦਾ ਦੁਰਉਪਯੋਗ ਕੀਤਾ ਬਾਦਲ ਦੇ ਪਰਿਵਾਰ ਨੇ, ਉਹਦੇ ਕਰਕੇ ਅੱਜ ਮਾਝੇ ਦੀ ਧਰਤੀ ਤੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਲੋਕ ਵੱਡੇ ਪੱਧਰ ਦੇ ਉੱਤੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਇਸ ਮਕਸਦ ਨਾਲ ਅੱਜ ਅਸੀਂ ਆਪਣੇ ਇਸ ਮਾਝੇ ਦੀ ਧਰਤੀ ਤੇ ਆਏ ਹਾਂ।
ਸਰ, ਇੱਕ ਸੰਗਰੂਰ ਤੋਂ ਆਪਣੇ ਕੋਈ ਇੱਕ ਉਮੀਦਵਾਰ ਕਿਹੜਾ ਸਰ ਇਹਦਾ ਨਾਂ ਜਿਹੜਾ ਬੈਂਸ ਜੀ ਆ ਰਹੇ ਨੇ ਜਾਂ ਕਿਸ ਤਰ੍ਹਾਂ ਵਾ?
ਨਹੀਂ, ਇਸ ਤਰ੍ਹਾਂ ਵਾ ਕਿ ਸੰਗਰੂਰ ਦੀ ਸੀਟ ਤੇ ਅਸੀਂ ਹਲੇ ਆਪਣੀ ਰਣਨੀਤੀ ਆਉਣ ਵਾਲੇ ਚੰਦ ਦਿਨਾਂ ਵਿੱਚ ਦੱਸਾਂਗੇ, ਕਿਉਂਕਿ ਹਲੇ ਸਮਾਂ ਹੈਗਾ ਵਾ। ਅਸੀਂ ਭਾਵਾਂ ਕਿ punjab ਡੈਮੋਕ੍ਰੈਟਿਕ ਅਲਾਇੰਸ ਨੇ ਆਪਣੇ ਉਮੀਦਵਾਰ ਸਭ ਤੋਂ ਪਹਿਲਾਂ ਐਲਾਨ ਕੀਤੇ ਨੇ, ਲੇਕਿਨ ਹਲੇ ਇਲੈਕਸ਼ਨਾਂ ਦੇ ਵਿੱਚ ਸਮਾਂ ਹੋਣ ਕਰਕੇ ਸੰਗਰੂਰ ਦੇ ਆਪਣੀ ਰਣਨੀਤੀ ਦਾ ਖੁਲਾਸਾ ਛੇਤੀ ਕਰਾਂਗੇ।
ਸਰ, ਇਹਦੇ ਤਾਂ ਭਗਵੰਤ ਮਾਨ ਜੀ ਉਧਰ ਪੂਰਾ ਛਾਏ ਹੋਏ ਨੇ ਤੇ ਉਹਦੇ ਮੁਕਾਬਲਾ ਕਰਨ ਤੋਂ ਹੀ ਆਪਾਂ।
ਭਗਵੰਤ ਮਾਨ ਦਾ ਤਾਂ ਰੋਜ਼ ਵਿਰੋਧ ਹੋ ਰਿਹਾ ਜੀ। ਤੁਸੀਂ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਦੇਖੋ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਜਿੱਥੇ ਉਹਨਾਂ ਨੇ ਸਰਬਸੰਮਤੀ ਦੇ ਪੰਜ ਪੰਜ ਲੱਖ ਰੁਪਏ ਦੇਣੇ ਸੀ, ਉਹ ਮੁਨਕਰ ਹੋ ਚੁੱਕੇ ਨੇ। ਔਰ ਆ ਕੱਲ੍ਹ ਦਿੜਬੇ ਦੇ ਵਿੱਚ ਹਰਪਾਲ ਚੀਮੇ ਨੂੰ ਘੇਰਿਆ ਲੋਕਾਂ ਨੇ ਔਰ ਉੱਥੇ ਭਗਵੰਤ ਮਾਨ ਦੀ ਜਿਹੜੀ ਹੈਗੀ ਆ ਉਹਨਾਂ ਨੇ ਪੁੱਛਗਿੱਛ ਕੀਤੀ ਆ। ਇਸ ਲਈ ਮੈਂ ਸਮਝਦਾ ਕਿ ਭਗਵੰਤ ਮਾਨ ਇੱਕ ਰਿਟਨ ਆਫ ਕੈਂਡੀਡੇਟ ਆ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਜਿਹੜੀ ਮਾਫੀ ਮੰਗੀ ਸੀ ਬਿਕਰਮ ਮਜੀਠੀਆ ਤੋਂ, ਉਹਦੇ ਅਸਰ ਹੁਣ ਦੇਖਣ ਨੂੰ ਮਿਲ ਰਹੇ ਨੇ। ਔਰ ਆਮ ਆਦਮੀ ਪਾਰਟੀ ਆਪਣੇ ਸਾਰੇ ਕਾਨੂੰਨ ਉਸੂਲ ਛਿੱਕੇ ਤੇ ਟੰਗ ਚੁੱਕੀ ਹੈ। ਉਹ ਤਾਂ ਕਾਂਗਰਸ ਨਾਲ ਸਮਝੌਤਾ ਕਰਨ ਲਈ ਬਹੁਤ ਤਰਲੋ ਮੱਛੀ ਹੋ ਰਹੇ ਨੇ ਔਰ ਮਿੰਨਤਾਂ ਕੱਢ ਰਹੇ ਨੇ ਕਾਂਗਰਸ। ਇਸ ਲਈ ਸੰਗਰੂਰ ਦਾ ਨਾਲੇ ਇਤਿਹਾਸ ਰਿਹਾ ਕਿ ਉਹਨਾਂ ਨੇ ਦੂਜੀ ਵਾਰ ਕਿਸੇ ਬੰਦੇ ਨੂੰ ਪਾਰਲੀਮੈਂਟ ਵਿੱਚ ਭੇਜਿਆ ਨਹੀਂ ਗਿਆ, ਤਾਂ ਇਸ ਲਈ ਭਗਵੰਤ ਮਾਨ ਨੂੰ ਵੀ ਨਹੀਂ ਭੇਜਣਗੇ। ਇਸ ਵਾਰ ਉਹ ਨਵਾਂ ਕੋਈ ਜਿਹੜਾ ਇਨਕਲਾਬੀ ਉਮੀਦਵਾਰ ਉਡੀਕ ਰਹੇ ਨੇ, ਕਿਉਂਕਿ ਇਹ ਜਿਹੜੇ ਸੀਗੇ ਭਗਵੰਤ ਮਾਨ ਹੁਣੀ, ਇਹ ਫਰਜ਼ੀ ਇਨਕਲਾਬੀ ਸਾਬਤ ਹੋ ਚੁੱਕੇ ਨੇ। ਟਕਸਾਲੀ ਅਕਾਲੀ ਦਲ ਮੈਂ ਸਮਝਦਾ ਕਿ ਹੁਣ ਜ਼ਿਆਦਤੀ ਕਰ ਰਹੇ ਨੇ ਪੰਜਾਬ ਦੇ ਲੋਕਾਂ ਦੇ ਨਾਲ, ਮਾਝੇ ਦੇ ਲੋਕਾਂ ਦੇ ਜਜ਼ਬਾਤਾਂ ਦੇ ਨਾਲ, ਵਿਸ਼ਵ 'ਚ ਬੈਠੇ ਪੰਜਾਬੀਆਂ ਦੇ ਜਜ਼ਬਾਤਾਂ ਨਾਲ, ਕਿਉਂਕਿ ਲੋਕ punjab ਦੇ ਤੇ ਸਿੱਖ ਖਾਸ ਤੌਰ ਤੇ ਪਰਮਜੀਤ ਕੌਰ ਖਾਲੜਾ ਨੂੰ ਆਪਣਾ ਉਮੀਦਵਾਰ ਮੰਨ ਚੁੱਕੇ ਨੇ। ਔਰ ਟਕਸਾਲੀ ਅਕਾਲੀ ਦਲ ਨੇ ਜਿਹੜਾ ਉਮੀਦਵਾਰ ਇੱਥੋਂ ਐਲਾਨਿਆ ਜਨਰਲ ਜੇ ਜੇ ਸਿੰਘ, ਉਹਨਾਂ ਦਾ ਕੋਈ ਯੋਗਦਾਨ ਨਹੀਂ punjab ਦੇ ਵਾਸਤੇ, ਉਹਨਾਂ ਦਾ ਕੋਈ ਯੋਗਦਾਨ ਖਡੂਰ ਸਾਹਿਬ ਵਾਸਤੇ ਨਹੀਂਗਾ। ਉਹ ਤਾਂ ਮਾੜੇ ਵਕਤ ਵਿੱਚ ਤਾਂ ਫੌਜੀ ਸੀਗੇ, ਫੌਜੀ ਜਰਨੈਲ ਬਣੇ ਰਹੇ ਨੇ, ਔਰ ਬਾਅਦ ਵਿੱਚ ਕਾਂਗਰਸ ਸਰਕਾਰ ਨੇ ਉਹਨਾਂ ਨੂੰ ਅਰੁਣਾਚਲ ਪ੍ਰਦੇਸ਼ ਦਾ ਗਵਰਨਰ ਲਾਇਆ ਸੀਗਾ। ਔਰ ਉਹ ਉਹ ਨਾ ਤਾਂ ਕਦੀ ਪਹਿਲਾਂ ਟਕਸਾਲੀ ਸੀ, ਨਾ ਅੱਜ ਟਕਸਾਲੀ ਆ। ਸਿਰਫ ਆਪਣਾ ਚਿਹਰਾ ਮੋਹਰਾ ਬਦਲ ਕੇ ਚੰਦ ਦਿਨਾਂ ਵਾਸਤੇ ਤੁਸੀਂ ਲੋਕਾਂ ਨੂੰ ਮੈਂ ਸਮਝਦਾ ਕਿ ਧੋਖਾ ਨਹੀਂ ਦੇ ਸਕਦੇ। ਇਸ ਲਈ ਮੇਰੀ ਹਲੇ ਵੀ ਬ੍ਰਹਮਪੁਰਾ ਸਾਹਿਬ ਨੂੰ ਰਿਕੁਐਸਟ ਹੈ ਕਿ ਹਲੇ ਵੀ ਕੁਝ ਵਿਗੜਿਆ ਨਹੀਂ ਗਿਆ, ਤੁਸੀਂ ਆਪਣੇ ਮਾਝੇ ਦੇ ਲੋਕਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਜਨਰਲ ਸਾਹਿਬ ਨੂੰ ਕਿਸੇ ਹੋਰ ਸੀਟ ਦੇ ਉੱਤੇ ਲੜਾਇਆ ਜਾਵੇ ਤਾਂ ਜ਼ਿਆਦਾ ਚੰਗਾ ਰਹੂਗਾ। ਔਰ ਉਹਨਾਂ ਦਾ ਫਰਜ਼ ਬਣਦਾ ਕਿ ਉਹ ਇੱਕ ਪੰਥਕ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਦਾ ਸਾਥ ਦੇਣ। ਜੇ ਉਹ ਸਾਥ ਨਹੀਂ ਦਿੰਦੇ ਤਾਂ ਫਿਰ ਇਹਦਾ ਮਤਲਬ ਤਾਂ ਇਹੀ ਮੰਨਿਆ ਜਾਊ ਕਿ ਉਹ ਸਿੱਧੇ ਅਸਿੱਧੇ ਤੌਰ ਤੇ ਬਾਦਲਾਂ ਦੀ ਮਦਦ ਕਰ ਰਹੇ ਆ। ਇਹਦੇ ਨਾਲੋਂ ਚੰਗਾ ਤਾਂ ਜਨਰਲ ਨੂੰ ਹਟ ਜਨਰਲ ਦੀ ਬਜਾਏ ਫਿਰ ਬੀਬੀ ਜਗੀਰ ਕੌਰ ਦੀ ਮਦਦ ਕਰ ਲੈਣ। ਜੇ ਇਹੀ ਮਕਸਦ ਸੀ ਉਹਨਾਂ ਦਾ ਅਕਾਲੀ ਦਲ ਤੋਂ ਟੁੱਟ ਕੇ ਤੇ ਅਕਾਲੀ ਦਲ ਦੀ ਮਦਦ ਕਰਨਾ, ਤੇ ਫਿਰ ਤਾਂ ਬਹੁਤ ਮਾੜੀ ਗੱਲ ਹੈਗੀ। ਇਸ ਲਈ ਮੈਨੂੰ ਆਸ ਹੈ ਕਿ ਬ੍ਰਹਮਪੁਰਾ ਸਾਹਿਬ ਹਲੇ ਵੀ ਇਸ ਗੱਲ ਦੇ ਉੱਤੇ ਗੌਰ ਕਰਨਗੇ। ਲੋਕ ਪੰਥਕ ਨੇ, ਖਡੂਰ ਸਾਹਿਬ ਦੀ ਸੀਟ ਵੀ ਪੰਥਕ ਆ, ਪਰ ਬਾਦਲ ਦਾ ਟੱਬਰ ਪੰਥਕ ਨਹੀਂ ਗਾ, ਨਾ ਬੀਬੀ ਜਗੀਰ ਕੌਰ ਪੰਥਕ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਐਸਜੀਪੀਸੀ ਨੂੰ ਦਾ ਦੁਰਉਪਯੋਗ ਕੀਤਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸੱਟ ਮਾਰੀ ਹੈ। ਇਸੇ ਕਰਕੇ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ। ਇਹ ਐਸਜੀਪੀਸੀ ਦੀ ਇਲੈਕਸ਼ਨਾਂ ਵਿੱਚ ਵੀ ਸ਼ਰਾਬ ਵਰਤਾਉਂਦੇ ਨੇ, ਪਿਲਾਉਂਦੇ ਨੇ, ਤੇ ਹੁਣ ਤਾਂ ਕੈਮਰੇ ਤੇ ਫੜੀ ਗਈ ਬੀਬੀ ਜਗੀਰ ਕੌਰ ਖਡੂਰ ਸਾਹਿਬ ਦੀ ਪਹਿਲੀ ਮੀਟਿੰਗ ਵਿੱਚ ਸ਼ਰਾਬ ਪਿਲਾਉਂਦੇ, ਔਰ ਚੋਣ ਕਮਿਸ਼ਨ ਨੇ ਇਹਨਾਂ ਦੇ ਖਿਲਾਫ ਪਰਚੇ ਦਰਜ ਕਰਨ ਦੀ ਹਦਾਇਤ ਦਿੱਤੀ ਆ। ਇਸ ਲਈ ਮੈਂ ਤਾਂ ਅਪੀਲ ਕਰੂੰਗਾ punjab ਦੇ ਲੋਕਾਂ ਨੂੰ, ਖਡੂਰ ਸਾਹਿਬ ਦੇ ਵੋਟਰਸ ਨੂੰ, ਕਿ ਤੁਸੀਂ ਸਹੀ ਆਦਮੀ ਨੂੰ, ਸਹੀ ਪਰਿਵਾਰ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਪਛਾਣੋ, ਜਿਨ੍ਹਾਂ ਨੇ punjab ਦੇ ਵਾਸਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਦੇ ਵਾਸਤੇ ਆਪਣੇ ਪਰਿਵਾਰ ਦਾ ਬਲੀਦਾਨ ਦਿੱਤਾ, ਕੁਰਬਾਨੀ ਦਿੱਤੀ। ਔਰ ਮੈਨੂੰ ਪੂਰਨ ਆਸ ਹੈ ਕਿ punjab ਦੇ ਖਡੂਰ ਸਾਹਿਬ ਦੇ ਤੇ ਵਿਸ਼ਵ 'ਚ ਬੈਠੇ N R I Bibi Paramjit Kaur Khalra ਨੂੰ ਵੱਡੀ ਵੋਟ ਪਾ ਕੇ ਜਿਤਾਉਣਗੇ।
ਸਰ, ਇੱਕ ਜਿਹੜੇ ਪਾਰਲੀਮੈਂਟ ਵੱਲੋਂ ਜਿਹੜੇ ਇਲਾਕੇ ਮਿਲੇ ਸੀ, ਉਹਨਾਂ ਨੂੰ ਪਿੰਡ ਗੋਦ ਲਏ ਗਏ ਸੀ, ਅੱਜ ਪਤਾ ਲੱਗਦਾ ਕਿ ਗੋਦ ਲਏ ਗਏ ਪਿੰਡਾਂ ਦਾ ਇੱਕ ਰੁਪਏ ਦਾ ਵਿਕਾਸ ਨਹੀਂ। ਲੋਕ ਇਹਨਾਂ ਬਾਰੇ ਤੁਹਾਡਾ ਕੀ ਵਿਚਾਰ?
ਬਿਲਕੁਲ ਇਹੀ ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਰਵਾਇਤੀ ਪਾਰਟੀਆਂ ਦੇ ਕੈਂਡੀਡੇਟ ਸੀਗੇ, ਚਾਹੇ ਅਕਾਲੀ ਦਲ ਆ ਚਾਹੇ ਕਾਂਗਰਸ ਆ, ਉਹਨਾਂ ਨੇ punjab ਦੇ ਲੋਕਾਂ ਦੇ ਇਸ਼ੂਜ਼ ਕਦੀ ਸੰਜੀਦਗੀ ਨਾਲ ਉਠਾਏ ਹੀ ਨਹੀਂਗੇ। ਔਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਨਾ ਸਿਰਫ ਖਡੂਰ ਸਾਹਿਬ ਵਿੱਚ ਬਲਕਿ ਸਾਰੇ ਹਲਕਿਆਂ ਵਿੱਚ ਜਿਹੜੇ ਪਿੰਡ ਗੋਦਲੇ ਸੀਗੇ ਉਹਨਾਂ ਨੂੰ ਬਿਲਕੁਲ ਜਿੱਦਾਂ ਅਨਾਥ ਬੱਚਿਆਂ ਦੀ ਤਰ੍ਹਾਂ ਦੇ ਉੱਤੇ ਛੱਡ ਦਿੱਤਾ ਵਾ।
ਅੱਜ ਪਿੰਡਾਂ ਦੇ ਵਿੱਚ ਸਕੂਲਾਂ ਦੀ ਹਾਲਾਤ ਮਾੜੇ ਨੇ, ਅੱਜ ਸਾਡੀਆਂ ਡਿਸਪੈਂਸਰੀਆਂ ਤੇ ਹਸਪੀਟਲ ਡਿੱਗੇ ਪਏ ਨੇ, ਬੱਚੇ ਸਾਡੇ ਬੇਰੋਜ਼ਗਾਰ ਨੇ, ਨਸ਼ੇ punjab ਦੇ ਵਿੱਚ ਘਰ ਕਰ ਚੁੱਕੇ ਨੇ, ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਦੇ ਕਰਕੇ ਆਤਮ ਹੱਤਿਆ ਕਰ ਰਹੇ ਨੇ। ਇਹ ਸਾਰੀਆਂ ਗੱਲਾਂ ਵਾਸਤੇ ਕੌਣ ਜ਼ਿੰਮੇਵਾਰ ਹੈ? ਇਸ ਲਈ ਅਕਾਲੀ ਦਲ ਤੇ ਕਾਂਗਰਸ ਦੀ, ਜਿਨ੍ਹਾਂ ਨੇ ਕਈ ਕਈ ਸਰਕਾਰਾਂ ਬਣਾਈਆਂ, ਇਹ ਦੋਨੋਂ ਪਾਰਟੀਆਂ ਦੇ ਆਗੂ ਜ਼ਿੰਮੇਵਾਰ ਨੇ। ਇਸੇ ਲਈ ਤਾਂ ਅਸੀਂ ਤੀਸਰਾ ਬਦਲ ਪੇਸ਼ ਕੀਤਾ punjab ਡੈਮੋਕ੍ਰੈਟਿਕ ਅਲਾਇੰਸ ਦੀ ਗੱਠਜੋੜ ਦੀ ਸ਼ਕਲ ਦੇ ਵਿੱਚ, ਔਰ ਸਾਨੂੰ ਪੂਰਨ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ punjab ਦੇ ਲੋਕ ਤੀਸਰੇ ਬਦਲ ਨੂੰ ਵੋਟ ਪਾਉਣਗੇ, ਤਾਂ ਕਿ ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਤੇ ਕੈਪਟਨ ਤੇ ਬਾਦਲਾਂ ਦੇ ਪਰਿਵਾਰਾਂ ਦੇ ਕੋਲੋਂ ਲੋਕਾਂ ਨੂੰ ਇਹਨਾਂ ਦੀ ਗੁਲਾਮੀ ਤੋਂ ਆਜ਼ਾਦ ਕਰਾਇਆ ਜਾ ਸਕੇ। ਇਸ ਮਕਸਦ ਨਾਲ ਅਸੀਂ ਇਲੈਕਸ਼ਨ ਜਿਹੜੀ ਪਾਰਲੀਮੈਂਟ ਦੀ ਲੜਨ ਜਾ ਰਹੇ ਹਾਂ। ਸਾਬਤ ਹੋ ਗਿਆ ਨਾ ਕਿ ਜ਼ਮੀਨੀ ਤੱਥ ਬੋਲਦੇ ਨੇ ਕਿ ਨਾ ਤਾਂ ਨਸ਼ਾ ਮੁੱਕਿਆ punjab ਦੇ ਵਿੱਚ, ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਕਾਂਗਰਸ ਦੇ ਐਮਐਲਏ ਕੁਲਬੀਰ ਸਿੰਘ ਜ਼ੀਰਾ ਨੇ ਕਿਹਾ, ਉਸ ਤੋਂ ਪਹਿਲਾਂ ਸੁਰਜੀਤ ਸਿੰਘ ਧੀਮਾਨ ਨੇ ਕਿਹਾ, ਔਰ ਅੱਜ ਤੋਂ ਦੋ ਦਿਨ ਪਹਿਲਾਂ ਗੁਰਪ੍ਰੀਤ ਦਿਓ ਜਿਹੜੇ ਕਿ ਐਸਟੀਐਫ ਦੇ punjab ਦੇ ਮੁਖੀਆ ਨੇ, ਆਈਪੀਐਸ ਅਫਸਰ, ਉਹਨਾਂ ਨੇ ਕਬੂਲਿਆ ਕਿ punjab ਵਿੱਚ ਨਸ਼ਾ ਨਹੀਂ ਮੁੱਕਿਆ। ਸਿਰਫ ਕੈਪਟਨ ਸਾਹਿਬ ਦੇ ਚੰਡੀਗੜ੍ਹ ਏਸੀ ਕਮਰਿਆਂ 'ਚੋਂ ਬਹਿ ਕੇ ਬਿਆਨ ਦੇਣ ਨਾਲ ਨਸ਼ਾ ਤਾਂ ਨਹੀਂ ਖਤਮ ਹੁੰਦਾ ਨਾ। ਤੇ ਇਸੇ ਤਰ੍ਹਾਂ ਹੀ ਕਰਜ਼ੇ ਦਾ, ਅੱਜ punjab ਦੇ ਕਿਸਾਨਾਂ ਤੇ ਜਿਹੜਾ ਕਰਜ਼ੇ ਦਾ ਬੋਝ ਆ, ਉਹਦਾ ਜਿਹੜਾ ਇਹ ਕਰਜ਼ਾ ਮਾਫੀ ਦਾ ਪ੍ਰੋਗਰਾਮ ਹੈ, ਇਹ ਸਾਰਾ ਫੇਲ ਹੋ ਚੁੱਕਾ, ਕਿਉਂਕਿ ਸਾਢੇ ਸੱਤ ਸੌ ਤੋਂ ਜ਼ਿਆਦਾ ਕਿਸਾਨਾਂ ਨੇ ਅਮਰਿੰਦਰ ਸਿੰਘ ਦੇ ਰਾਜ ਵਿੱਚ ਖੁਦਕੁਸ਼ੀਆਂ ਕੀਤੀਆਂ। ਔਰ ਨਾਲ ਮੈਨੂੰ ਇਹ ਵੀ ਕੰਪਲੇਂਟਸ ਮਿਲਦੀਆਂ ਕਿ ਜਿਹੜੇ ਅਸਲ ਹੱਕਦਾਰ ਸੀਗੇ ਕਿਸਾਨ, ਜਿਹੜੇ ਦੋ ਏਕੜ ਦੇ, ਢਾਈ ਏਕੜ ਦੇ, ਡੇਢ ਏਕੜ, ਉਹਨਾਂ ਤੱਕ ਤਾਂ ਇਹ ਰਾਹਤ ਪਹੁੰਚੀ ਨਹੀਂ ਗੀ। ਇਹ ਤਾਂ ਬਾਦਲਾਂ ਦੇ ਤੇ ਕਾਂਗਰਸ ਦੇ ਸਪੋਰਟਰਸ, ਜਿਨ੍ਹਾਂ ਦੇ ਵੱਡੇ ਵੱਡੀਆਂ ਜ਼ਮੀਨਾਂ ਨੇ, ਜਿਹੜੇ ਬਾਹਰ ਬੈਠੇ ਨੇ, ਉਹਨਾਂ ਦਾ ਕਰਜ਼ਾ ਮਾਫ ਹੋਇਆ ਵਾ। ਸਹੀ ਮਾਇਨਿਆਂ ਵਿੱਚ ਕਰਜ਼ਾ ਮਾਫੀ ਜਿਹੜੀ ਆ ਆਮ ਪੀੜਤ ਕਿਸਾਨ ਤੱਕ ਨਹੀਂ ਪਹੁੰਚ ਸਕੀ, ਔਰ ਕਰਜ਼ਾ ਮਾਫੀ ਵੀ ਇੱਕ ਉਹਨਾਂ ਦਾ ਝੂਠਾ ਵਾਅਦਾ ਸਾਬਤ ਹੋਇਆ ਵਾ।
ਵੇਖੋ ਜੀ, ਮੇਰਾ ਨਾਮ ਸਰਜੀਤ ਸਿੰਘ ਭੂਰਾ, ਮੈਂ punjab ਏਕਤਾ ਬਾਰਡਰ ਵਿੰਗ ਦਾ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ punjab ਪ੍ਰਧਾਨ ਬਣਾਇਆ। ਅੱਜ ਮੇਰੇ ਬੜੇ ਸਤਿਕਾਰਯੋਗ ਸਰਦਾਰ ਲੱਖਾ ਸਿੰਘ ਦੀ ਬਰਸੀ ਆ, ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਪਾਠ ਦੇ ਭੋਗ ਪਏ ਸੀ ਤੇ ਇੱਥੇ ਦੀਵਾਨ ਸਜਾਏ ਗਏ। ਇੱਥੇ ਸਰਦਾਰ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਸਾਡੇ ਅਤੀ ਸਤਿਕਾਰਯੋਗ, ਜਿਨ੍ਹਾਂ ਦਾ ਨਾਮ ਲੈਂਦਿਆਂ ਹਰ ਇੱਕ ਮਨੁੱਖ ਦਾ ਸਿਰ ਝੁਕ ਜਾਂਦਾ, ਮੇਰੇ ਕਹਿਣ ਤੋਂ ਮੁਰਾਦ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਧਰਮ ਪਤਨੀ ਬੀਬੀ ਪਰਮਜੀਤ ਕੌਰ ਜੀ ਖਾਲੜਾ, ਜੋ ਹਲਕਾ ਖਡੂਰ ਸਾਹਿਬ ਤੋਂ ਚੋਣ ਲੜਨ ਦੇ ਨੇ, ਉਹ ਇੱਥੇ ਪਹਿਲੀ ਵਾਰ ਖਹਿਰਾ ਸਾਹਿਬ ਤੇ ਬੀਬੀ ਪਰਮਜੀਤ ਕੌਰ ਖਾਲੜਾ ਮੇਰੇ ਫਾਦਰ ਸਾਹਿਬ ਦੇ, ਉਹ ਕਿਉਂਕਿ ਪਹਿਲੀ ਵਾਰੀ ਇੱਕ ਜਿਹੜੀ ਮੈਂ ਗੱਲ ਕਹੂੰਗਾ ਤੁਹਾਡੇ ਮੀਡੀਆ ਦੇ ਰਾਹੀਂ, ਸਾਨੂੰ ਪੰਥ ਦੇ ਨਾਂ ਤੇ ਸਾਡੇ ਪੰਥ ਦੇ ਚੋਲਾ ਪਾਉਣ ਵਾਲਿਆਂ ਨੇ ਲੁੱਟਿਆ ਕੁੱਟਿਆ, ਹਰ ਵਾਰੀ ਸਾਡੇ ਤੋਂ ਇਹ ਪੰਥਕ ਸੀਟ ਕਹਿ ਕੇ ਵੋਟਾਂ ਪਾਉਂਦੇ ਰਹੇ, ਪਰ ਮੈਂ ਸਮਝਦਾ ਅੱਜ ਪਹਿਲੀ ਵਾਰ ਸਾਡੀ ਅਸਲ ਪੰਥ ਨੂੰ ਸੀਟ ਗਈ ਆ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਮਨੁੱਖੀ ਅਧਿਕਾਰਾਂ ਦੀ ਉਹਨਾਂ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਉਹਨਾਂ ਸ਼ਨਾਖਤ ਕਰਾ ਕੇ ਖੁਦ ਇੱਕ ਲਾਸ਼ ਬਣ ਗਈ। ਇਹ ਤਾਂ ਜੀ ਕਰਦੇ, ਇਹ ਤਾਂ ਹਰ ਵਾਰੀ ਕਰਦੇ ਆ। ਇਹ ਤਾਂ ਪਹਿਲੋਂ ਅਕਾਲੀ ਦਲ ਨੇ ਵੀ ਕੀਤੀ ਹੈ ਜੀ। ਅਕਾਲੀ ਦਲ ਪੰਥਕ ਅਖਵਾਉਣ ਵਾਲਾ, ਜਦੋਂ ਬੀਬੀ ਜਗੀਰ ਕੌਰ ਉੱਥੇ ਸ਼ਰਾਬ ਵੰਡੀ ਗਈ ਤੇ ਸੁਖਪਾਲ ਸਿੰਘ ਖਹਿਰਾ ਸ਼ਰੇਆਮ ਇਹਦਾ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ। ਜੇ ਕੋਈ ਸਾਡੇ ਵਰਗਾ ਵਾ, ਕਿਸੇ ਵਿਚਾਰੇ ਤੇ ਕੋਈ ਸੱਤ ਇਕਵੰਜਾ ਜਾਂ ਕਿਸੇ ਤੇ, ਉਹਨੂੰ ਚੁੱਕ ਕੇ ਅੰਦਰ ਮਾਰ ਦਿੰਦੇ ਨੇ। ਮੈਂ ਤਾਂ ਆਪ ਜੀ ਤਰ੍ਹਾਂ ਚੋਣ ਕਮਿਸ਼ਨ ਨੂੰ ਅਪੀਲ ਕਰੂੰਗਾ ਕਿ ਸਹੀ ਵੇਖ ਕੇ ਜਿਹੜੇ ਵੀ ਕਰਦੇ ਆ, ਸਰਕਾਰ ਨੂੰ ਇਹੀ ਇੱਕ ਹੈਗਾ ਵਾ ਪੁਲਿਸ ਮਹਿਕਮੇ ਦਾ ਸਾਰਿਆਂ ਦਾ ਚੋਣ ਜਾਬਤਾ ਜਿਹੜੇ ਇਹਨਾਂ ਦੇ ਹੈਂਡ ਫ੍ਰੀ ਹੋਏ ਨੇ।
ਕਿੰਨੇ ਕੁ ਬੋਰਡ ਲੱਗੇ ਸਿਆਸੀ ਦੇ ਇੱਥੇ?
ਸਿਆਸੀ ਕਾਫੀ ਇੱਥੇ ਬੋਰਡ ਲੱਗੇ ਸੀ, ਵੇਖੇ ਆ, ਤੁਸੀਂ ਵੀ ਇੱਥੇ ਵੇਖ ਕੇ ਆਏ ਹੋ।
ਕੀ ਹੋਣਾ ਚਾਹੀਦਾ?
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਮੈਂ ਤਾਂ ਚੋਣ ਕਮਿਸ਼ਨ ਨੂੰ ਕਹੂੰਗਾ ਇਹਨਾਂ ਤੇ ਕਾਰਵਾਈ ਹੋਣੀ। ਉਹਨੇ ਕਈਆਂ ਬੰਦਿਆਂ ਨੇ ਫੋਨ ਵੀ ਕੀਤੇ ਆ, ਪਰ ਗੱਲ ਉਹੀ ਬਾਰਡਰ ਬੈਲਟ ਕਰਕੇ ਇੱਥੇ ਕੋਈ ਜੇ ਕੋਈ ਵਿਚਾਰਾ ਕੋਈ ਗੱਲ ਕਰਦਾ, ਉਹਦੀ ਸੁਣਦਾ ਹੀ ਕੋਈ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
Admissions open from nursery to tenth class at S M International Public High School, Gobind Bagh, Patiala. For more information, visit our school office or contact us on these numbers.